ਦੂਜਾ ਤੀਰ ਜਦੋਂ ਇਹ ਖਿੱਚਦਾ ਨਾ, ਤਾਂ ਗੁਰੂ ਸਾਹਿਬ ਦੇ ਮੱਥੇ ਤੇ ਨਿਸ਼ਾਨਾ ਸਿੰਧਦਾ ਇਹ ਕਿ ਮੱਥੇ 'ਚ ਮਾਰੂੰ। ਛੱਡਦਾ ਹੈ ਜਦੋਂ ਤੀਰ ਤਾਂ ਗੁਰੂ ਸਾਹਿਬ ਦੇ ਕੰਨ ਕੋਲ ਦੀ ਲੰਘਦਾ ਹੈ ਤੀਰ ਬਹੁਤ ਤੇਜ਼ ਸਪੀਡ 'ਚ। ਗੁਰੂ ਸਾਹਿਬ ਦੇ ਦਮਾਲੇ ਨੂੰ ਖਹਿੰਦਾ ਹੋਇਆ ਉਹਨਾਂ ਦੇ ਪੇਚਾਂ ਤੇ ਲੱਗ ਕੇ ਲੰਘਦਾ ਹੈ ਤੀਰ। ਗੁਰੂ ਸਾਹਿਬ ਲਿਖਦੇ ਨੇ ਕਿ ਉਹ ਤੀਰ ਮੈਂ ਕੰਨ ਤੱਕ ਖਿੱਚਿਆ। ਛੱਡਦੇ ਨੇ ਫਿਰ ਆਪਣੀ ਨੌ ਟਾਂਕੀ ਕਮਾਨ ਚੋਂ ਤੀਰ ਤੇ ਹਵਾ ਨੂੰ ਚੀਰਦਾ ਹੋਇਆ ਤੀਰ। ਅੱਜ ਇੱਕ ਇਹੋ ਜਿਹੀ ਜੰਗ ਦੀ ਗੱਲ ਕਰਾਂਗੇ ਆਪਾਂ, ਜਿਸ ਜੰਗ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਪੇਟ 'ਚ ਤੀਰ ਵੱਜਿਆ ਸੀ। ਇੱਕ ਤੀਰ ਉਹਨਾਂ ਦੇ ਘੋੜੇ ਦੇ ਵੀ ਵੱਜਿਆ ਸੀ। ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਲਿਖ ਕੇ ਦੱਸੀ ਸੀ। ਕੌਣ ਸੀ ਉਹ ਬੰਦਾ ਜਿਹਨੇ ਇੱਕ ਤੋਂ ਬਾਅਦ ਇੱਕ ਤਿੰਨ ਤੀਰ ਗੁਰੂ ਗੋਬਿੰਦ ਸਿੰਘ ਜੀ ਤੇ ਚਲਾਏ? ਫਿਰ ਬਾਅਦ ਚੋਂ ਉਹਦੇ ਨਾਲ ਕੀ ਹੋਇਆ? ਇਹ ਪੂਰੀ ਘਟਨਾ ਦਾ ਇਤਿਹਾਸ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਗੱਲ ਹੈਗੀ ਆ ਭੰਗਾਣੀ ਦੇ ਯੁੱਧ ਦੀ। 19 ਸਾਲ ਉਮਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਗੋਬਿੰਦ ਸਿੰਘ ਜੀ ਉਦੋਂ ਗੁਰੂ ਗੋਬਿੰਦ ਰਾਏ ਸੀ, ਕਿਉਂਕਿ ਖਾਲਸਾ ਪੰਥ ਦੀ ਸਾਜਨਾ ਉਸ ਤੋਂ ਬਹੁਤ ਟਾਈਮ ਬਾਅਦ ਕੀਤੀ ਸੀ ਗੁਰੂ ਸਾਹਿਬ ਨੇ। ਜੰਗ ਦਾ ਮੈਦਾਨ ਹੈ ਤੇ ਸਾਹਮਣੇ ਨੇ 3-4 ਗੁਣਾ ਗਿਣਤੀ 'ਚ ਜ਼ਿਆਦਾ 22 ਧਰ ਦੇ ਪਹਾੜੀ ਰਾਜੇ, ਤੇ ਇਹਨਾਂ ਰਾਜਿਆਂ 'ਚ ਹੀ ਮੌਜੂਦ ਸੀ ਇੱਕ ਬਹੁਤ ਤਕੜਾ ਤੀਰ ਅੰਦਾਜ਼, ਉਹਦਾ ਨਾਮ ਸੀ ਹਰੀ ਚੰਦ ਹੰਡੂਰੀਆ। ਕਹਿੰਦੇ ਨੇ ਉਹ ਇੰਨਾ ਤਕੜਾ ਤੀਰ ਅੰਦਾਜ਼ ਸੀ ਕਿ ਇੱਕੋ ਹੀ ਵਾਰ ਦੋ ਤੀਰ ਕਮਾਨ ਤੇ ਚਾੜ੍ਹ ਲੈਂਦਾ ਸੀ, ਤੇ ਜਿਹਦੇ ਉਹ ਤੀਰ ਵੱਜਦਾ ਸੀ ਉਹਨੂੰ ਪਾਣੀ ਮੰਗਣ ਦਾ ਟਾਈਮ ਵੀ ਨਹੀਂ ਸੀ ਮਿਲਦਾ। ਹੰਕਾਰ ਵੀ ਬਹੁਤ ਸੀ ਉਹਨੂੰ ਆਪਦੀ ਇਹ ਕਲਾ ਤੇ, ਤੇ ਹੈਗਾ ਵੀ ਉਹ ਪੂਰੇ 22 ਧਰ ਦੇ ਰਾਜਿਆਂ 'ਚ ਸਭ ਤੋਂ ਤਕੜਾ ਤੀਰ ਅੰਦਾਜ਼ ਸੀ ਉਹ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨਾਲ ਇਸ ਜੰਗ 'ਚ ਉਹਦਾ ਆਹਮੋ ਸਾਹਮਣਾ ਹੁੰਦਾ ਹੈ, ਇਹ ਦੱਸਣ ਤੋਂ ਪਹਿਲਾਂ ਜੰਗ ਦਾ ਮਾਹੌਲ ਦੱਸ ਦਿੰਦੇ ਹਾਂ ਕਿ ਕਿਵੇਂ ਸੀ ਉਦੋਂ। ਇਹ ਜੰਗ 'ਚ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੀ ਭੂਆ ਵੀਰੋ ਦੇ ਪੰਜ ਪੁੱਤ ਵੀ ਸੀ, ਉਹਨਾਂ ਨੇ ਸਾਥ ਦਿੱਤਾ ਸੀ। ਸੰਗੋ ਸ਼ਾਹ ਜੀ ਇਹ ਜੰਗ ਦੇ ਸੈਨਾਪਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ। ਹਰੀ ਚੰਦ ਹੰਡੂਰੀਏ ਨੇ, ਕਹਿੰਦੇ ਨੇ ਕਿ ਇਸ ਜੰਗ 'ਚ ਇੰਨਾ ਤੀਰਾਂ ਦਾ ਮੀਂਹ ਵਰਾਇਆ, ਸਿੱਖਾਂ ਦਾ ਕਾਫੀ ਨੁਕਸਾਨ ਕਰ ਗਿਆ ਸੀ ਉਹ। ਮੁਕਾਬਲਾ ਉਹਦਾ ਹੋ ਜਾਂਦਾ ਹੈ ਜੀਤ ਮੱਲ ਜੀ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਦੇ ਮੁੰਡੇ ਜੀਤ ਮੱਲ। ਕਾਫੀ ਤਕੜੀ ਲੜਾਈ ਤੋਂ ਬਾਅਦ ਇੱਕ ਸਾਂਝਾ ਵਾਰ ਇਹੋ ਜਿਹਾ ਹੁੰਦਾ ਹੈ ਕਿ ਉਹਦੇ 'ਚ ਜੀਤ ਮੱਲ ਜੀ ਸ਼ਹੀਦ ਹੋ ਜਾਂਦੇ ਨੇ ਤੇ ਹਰੀ ਚੰਦ ਉੱਥੇ ਬੇਹੋਸ਼ ਹੋ ਜਾਂਦਾ। ਬੜੇ ਟਾਈਮ ਬਾਅਦ ਜਦੋਂ ਇਹਦੇ ਸਿਪਾਹੀ ਇਹਨੂੰ ਹੋਸ਼ ਲੈ ਕੇ ਆਉਂਦੇ ਨੇ ਤਾਂ ਇਹ ਉੱਠ ਕੇ ਦੇਖਦਾ ਹੈ ਕਿ ਇਹਨਾਂ ਵਾਲੇ ਖੇਮੇ 'ਚ ਭਗਦੜ ਮੱਚੀ ਹੋਈ ਆ। ਪਹਾੜੀ ਰਾਜਿਆਂ ਦੇ ਸਿਪਾਹੀ ਭੱਜ ਰਹੇ ਨੇ, ਪਠਾਣ ਵੀ ਸੀਗੇ ਇਹਨਾਂ ਦੇ ਨਾਲ, ਉਹ ਵੀ ਭੱਜ ਰਹੇ ਨੇ। ਬੜੇ ਬੜੇ ਜਰਨੈਲ ਇਹਨਾਂ ਦੇ ਮਾਰੇ ਗਏ ਉਹ ਜੰਗ 'ਚ ਸਿੱਖਾਂ ਹੱਥੋਂ।
ਉੱਠ ਕੇ ਫਿਰ ਇਹ ਥੋੜ੍ਹਾ ਜਿਹਾ ਬੌਖਲਾ ਜਾਂਦਾ ਹੈ। ਇਹ ਦੇਖਦਾ ਹੈ ਕਿ ਫੌਜ ਸਾਡੀ ਭੱਜ ਰਹੀ ਆ, ਤਾਂ ਇਹ ਪੁੱਛਦਾ ਹੈ ਕਿ ਗੁਰੂ ਗੋਬਿੰਦ ਰਾਏ ਕਿੱਥੇ ਨੇ। ਫਿਰ ਸਿੱਧਾ ਇਹ ਆਪਦਾ ਘੋੜਾ ਭਜਾਉਂਦਾ ਹੈ ਤੇ ਗੁਰੂ ਗੋਬਿੰਦ ਸਾਹਿਬ ਦੇ ਕੋਲ ਜਾ ਕੇ ਸਾਹਮਣੇ ਗੁਰੂ ਗੋਬਿੰਦ ਸਾਹਿਬ ਨੂੰ ਲਲਕਾਰਦਾ ਹੈ ਜੰਗ ਵਾਸਤੇ। ਜਾ ਕੇ ਫਿਰ ਲਲਕਾਰਾ ਮਾਰਦਾ ਹੈ ਬੜੇ ਹੰਕਾਰ 'ਚ ਗੁਰੂ ਸਾਹਿਬ ਨੂੰ ਕਿ ਆਜੋ, ਮੇਰੇ ਨਾਲ ਕਰੋ ਆਹਮੋ ਸਾਹਮਣਾ, ਬੜੇ ਇੱਕ ਦੂਜੇ ਦੇ ਸਿਪਾਹੀ ਮਰਵਾ ਲਏ ਆਪਾਂ। ਗੁਰੂ ਸਾਹਿਬ ਕਹਿੰਦੇ ਨੇ ਕਿ ਠੀਕ ਆ, ਕਰ ਵਾਰ ਫਿਰ। ਇਹ ਉੱਥੇ ਹੈਰਾਨ ਹੋ ਜਾਂਦਾ, ਕਿਉਂਕਿ ਜੇ ਜੰਗਾਂ ਦਾ ਇਤਿਹਾਸ ਆਪਾਂ ਚੱਕ ਕੇ ਦੇਖ ਲਈਏ ਤਾਂ ਕੋਈ ਨਹੀਂ ਕਹਿੰਦਾ ਕਿ ਕਰ ਮੇਰੇ ਤੇ ਵਾਰ। ਜਿਵੇਂ ਹੀ ਦੋ ਦੁਸ਼ਮਣ ਜੰਗ ਦੇ ਮੈਦਾਨ 'ਚ ਆਹਮੋ ਸਾਹਮਣੇ ਹੁੰਦੇ ਨੇ, ਉਹ ਇੱਕ ਦੂਜੇ ਤੇ ਟੁੱਟ ਪੈਂਦੇ ਨੇ। ਫਿਰ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਆਇਆ ਚੜ੍ਹ ਕੇ ਸਾਡੇ ਤੇ, ਤੂੰ ਕਰ ਵਾਰ, ਅਸੀਂ ਨਹੀਂ ਕਰਦੇ ਪਹਿਲਾ ਵਾਰ। ਸਿੱਖ ਧਰਮ 'ਚ ਹੋਇਆ ਹੀ ਨਹੀਂ ਹੈਗਾ। ਗੁਰੂ ਸਾਹਿਬ ਦੀਆਂ 14 ਦੀਆਂ 14 ਜੰਗਾਂ ਚੱਕ ਕੇ ਦੇਖ ਲਓ, ਗੁਰੂ ਹਰਗੋਬਿੰਦ ਸਾਹਿਬ ਦੀਆਂ ਚਾਰ ਜੰਗਾਂ ਚੱਕ ਕੇ ਦੇਖ ਲਓ, ਕਿਤੇ ਨਹੀਂ ਤੁਹਾਨੂੰ ਮਿਲੂਗਾ ਕਿ ਪਹਿਲਾ ਵਾਰ ਗੁਰੂ ਸਾਹਿਬਾਨਾਂ ਨੇ ਕੀਤਾ ਹੋਵੇ। ਤੀਰ ਫਿਰ ਚਾੜ੍ਹਦਾ ਇਹ ਜਦੋਂ ਕਮਾਨ ਤੇ, ਤਾਂ ਗੁਰੂ ਸਾਹਿਬ ਵੱਲ ਨਿਸ਼ਾਨਾ ਨਹੀਂ ਇਹ ਲਾਉਂਦਾ, ਇਹ ਨਿਸ਼ਾਨਾ ਸਿੰਨ੍ਹਦਾ ਏ ਗੁਰੂ ਸਾਹਿਬ ਦੇ ਘੋੜੇ ਵੱਲ, ਕਿਉਂਕਿ ਇਹਨੂੰ ਐ ਸੀ ਵੀ ਮੈਂ ਪਹਿਲਾਂ ਘੋੜਾ ਸਿੱਟਾਂ ਗੁਰੂ ਸਾਹਿਬ ਦਾ। ਜਾਣਦਾ ਨਹੀਂ ਸੀ ਅਜੇ ਇਹ ਉਹ ਸੰਤ ਸਿਪਾਹੀ ਨੂੰ। ਇਹਦੇ ਮਨ 'ਚ ਇਹ ਭੁਲੇਖਾ ਸੀ ਕਿ ਗੁਰੂ ਸਾਹਿਬ ਦੇ ਜੇ ਤੀਰ ਲੱਗਿਆ, ਕਿਤੇ ਜ਼ਖਮੀ ਹੋ ਕੇ ਘੋੜੇ ਤੇ ਨਾ ਭੱਜ ਜਾਣ, ਕਿਉਂਕਿ ਉਹਨਾਂ ਦੇ ਨੀਲੇ ਘੋੜੇ ਬਾਰੇ ਬੜੀ ਚਰਚਾ ਸੀ ਦੂਰ ਦੂਰ ਤੱਕ ਉਦੋਂ ਕਿ ਹਵਾ ਨਾਲ ਗੱਲਾਂ ਕਰਦਾ ਗੁਰੂ ਸਾਹਿਬ ਦਾ ਘੋੜਾ। ਪਹਿਲਾ ਤੀਰ ਇਹ ਸਿੰਨ੍ਹਦਾ ਹੈ ਗੁਰੂ ਸਾਹਿਬ ਦੇ ਘੋੜੇ ਵੱਲ ਤੇ ਤੀਰ ਜਾ ਕੇ ਲੱਗਦਾ ਹੈ ਘੋੜੇ ਦੀ ਕਾਠੀ ਤੇ। ਘੋੜਾ ਇੱਕੋ ਦਮ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਗੁਰੂ ਸਾਹਿਬ ਲਗਾਮ ਖਿੱਚਦੇ ਨੇ, ਘੋੜੇ ਦੇ ਪੈਰ ਉੱਥੇ ਹੀ ਜੰਮ ਜਾਂਦੇ ਨੇ, ਹਿਲਦਾ ਨਹੀਂ ਘੋੜਾ ਫਿਰ। ਹੁਣ ਵਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਤੀਰ ਚਲਾਉਣ ਦੀ। ਫਿਰ ਗੁਰੂ ਸਾਹਿਬ ਇਹਨੂੰ ਕਹਿੰਦੇ ਨੇ ਕਿ ਤੇਰੇ ਮਨ 'ਚ ਕੋਈ ਮਲਾਲ ਨਾ ਰਹਿ ਜੇ, ਵਾਰ ਤਾਂ ਤੇਰਾ ਖਾਲੀ ਚਲ ਗਿਆ, ਤੂੰ ਤਾਂ ਕਹਿੰਦਾ ਸੀ ਮੇਰਾ ਛੱਡਿਆ ਤੀਰ ਕਦੇ ਖਾਲੀ ਜਾਂਦਾ ਨਹੀਂ, ਤੀਰ ਤਾਂ ਖਾਲੀ ਗਿਆ। ਗੁਰੂ ਸਾਹਿਬ ਕਹਿੰਦੇ ਤੇਰੇ ਦਿਮਾਗ 'ਚ ਇਹ ਚੱਲ ਰਿਹਾ ਕਿ ਮੈਨੂੰ ਇੱਕ ਮੌਕਾ ਹੋਰ ਮਿਲ ਜੇ ਤਾਂ ਮੈਂ ਗੁਰੂ ਨੂੰ ਢਾਹ ਲਊਂਗਾ। ਕਹਿੰਦੇ ਜਾ, ਦਿੱਤਾ ਦੂਜਾ ਮੌਕਾ। ਫਿਰ ਇਹ ਖੱਚਰੀ ਜਿਹੀ ਹਾਸੀ ਹੱਸਣ ਲੱਗ ਗਿਆ ਉੱਥੇ ਵੀ ਐਵੇਂ ਕਹੀ ਜਾਂਦੇ ਨੇ ਬੜਾ ਤਕੜਾ ਜਰਨੈਲ ਆ, ਵੀ ਇਹ ਤਾਂ ਪਹਿਲਾ ਵਾਰ ਕਰਨ ਨੂੰ ਦੇਤਾ ਮੈਨੂੰ। ਜਦੋਂ ਇਹਨਾਂ ਨੂੰ ਪਤਾ ਵੀ ਆ ਵੀ ਸਾਹਮਣੇ ਇੰਨਾ ਤਕੜਾ ਮੈਂ ਤੀਰ ਅੰਦਾਜ਼ ਆ, ਮੈਨੂੰ ਫੇਰ ਕਹੀ ਜਾਂਦੇ ਆ ਵੀ ਦੂਜਾ ਵਾਰ ਕਰ ਲਾ। ਕੋਈ ਨਾ, ਦੂਜੇ ਵਾਰ 'ਚ ਤਾਂ ਇਹਨੂੰ ਐ ਸੀ ਵੀ ਮੈਂ ਢਾਹ ਕੇ ਸਿੱਟ ਦੂੰ ਗੁਰੂ ਸਾਹਿਬ ਨੂੰ। ਦੂਜਾ ਤੀਰ ਜਦੋਂ ਇਹ ਖਿੱਚਦਾ ਨਾ, ਤਾਂ ਗੁਰੂ ਸਾਹਿਬ ਦੇ ਮੱਥੇ ਤੇ ਨਿਸ਼ਾਨਾ ਸਿੰਨ੍ਹਦਾ ਇਹ ਕਿ ਮੱਥੇ 'ਚ ਮਾਰੂੰ। ਛੱਡਦਾ ਹੈ ਜਦੋਂ ਤੀਰ ਤਾਂ ਗੁਰੂ ਸਾਹਿਬ ਦੇ ਕੰਨ ਕੋਲ ਦੀ ਲੰਘਦਾ ਹੈ ਤੀਰ ਬਹੁਤ ਤੇਜ਼ ਸਪੀਡ 'ਚ। ਗੁਰੂ ਸਾਹਿਬ ਦੇ ਦਮਾਲੇ ਨੂੰ ਖਹਿੰਦਾ ਹੋਇਆ ਉਹਨਾਂ ਦੇ ਪੇਚਾਂ ਤੇ ਲੱਗ ਕੇ ਲੰਘਦਾ ਹੈ ਤੀਰ। ਤਾਂ ਗੁਰੂ ਸਾਹਿਬ ਉੱਥੇ ਫਿਰ ਇੱਕ ਕੱਪੜਾ ਆਪਣੇ ਦਮਾਲੇ ਦੇ ਉੱਪਰ ਬੰਨ੍ਹ ਲੈਂਦੇ ਨੇ। ਇੱਥੇ ਹੁਣ ਇਹ ਘਬਰਾ ਗਿਆ।
ਇਹਨੂੰ ਲੱਗਿਆ, ਯਾਰ, ਦੋ ਦੋ ਤੀਰ ਮੇਰੇ ਖਾਲੀ ਚੱਲ ਗਏ, ਕਿ ਹੁਣ ਗੁਰੂ ਦੇ ਤੀਰ ਦਾ ਸ਼ਿਕਾਰ ਮੈਂ ਹੋਊਂਗਾ। ਮੌਤ ਦਿਖਣ ਲੱਗ ਜਾਂਦੀ ਹੈ ਇਹਨੂੰ ਸਾਹਮਣੇ ਨੱਚਦੀ। ਥੋੜ੍ਹੇ ਟਾਈਮ ਪਹਿਲਾਂ ਜਿਹੜਾ ਛਾਲਾਂ ਮਾਰ ਰਿਹਾ ਸੀ, ਉਹ ਹਰੀ ਚੰਦ ਹੰਡੂਰੀਏ ਦੇ ਮੂੰਹ ਦਾ ਰੰਗ ਉੱਡਿਆ ਪਿਆ ਹੁੰਦਾ। ਇੱਥੇ ਹੁਣ ਕੋਈ ਵੀ ਯੋਧਾ ਜਰਨੈਲ ਹੁੰਦਾ, ਉਹ ਕੀ ਕਰਦਾ? ਹੁਣ ਵਾਰੀ ਤਾਂ ਗੁਰੂ ਸਾਹਿਬ ਦੀ ਸੀ, ਉਹ ਤੀਰ ਕੱਢਦਾ ਤੇ ਵਾਰ ਕਰਦਾ। ਇੱਥੇ ਫਿਰ Guru Gobind Singh ji ਨੇ ਜੋ ਕੀਤਾ, ਉਹ ਲੱਖਾਂ ਚੋਂ ਇੱਕ ਅੱਧਾ ਯੋਧਾ ਹੀ ਕਰ ਸਕਦਾ। ਐਡਾ ਜਿਗਰਾ ਹਰ ਕੋਈ ਲੈ ਕੇ ਪੈਦਾ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ, ਜਾ ਹਰੀ ਚੰਦਾ, ਇੱਕ ਵਾਰ ਹੋਰ ਕਰ ਲਾ, ਕਰ ਲਾ ਆਪਦੀਆਂ ਰੀਝਾਂ ਪੂਰੀਆਂ। ਹਰੀ ਚੰਦ ਦੇ ਚਿਹਰੇ ਤੇ ਰੌਣਕ ਵਾਪਸ ਆ ਗਈ, ਜਿਵੇਂ ਕਿਸੇ ਮਰਦੇ ਬੰਦੇ ਨੂੰ ਕੋਈ ਜੀਵਨ ਦਾਨ ਮਿਲ ਜੇ ਨਾ। ਪੂਰੇ ਹੰਕਾਰ ਨਾਲ ਤੇ ਪੂਰੇ ਜ਼ੋਰ ਨਾਲ ਜਦੋਂ ਤੀਜਾ ਤੀਰ ਕਮਾਨ ਤੇ ਚਾੜ੍ਹ ਕੇ ਹਰੀ ਚੰਦ ਨੇ Guru Gobind Singh ji ਵੱਲ ਛੱਡਿਆ, ਤਾਂ ਕਿਸੇ ਤੂਫਾਨ ਵਾਂਗੂ ਤੀਰ ਗੁਰੂ ਸਾਹਿਬ ਵੱਲ ਨੂੰ ਵਧਿਆ। Guru Gobind Singh ji ਨੇ ਆਪਣੀ ਕਮਰ ਤੇ ਇੱਕ ਕਮਰ ਕਸਾ ਬੰਨ੍ਹਿਆ ਹੁੰਦਾ ਸੀ, ਉੱਪਰੋਂ ਦੀ ਲਾਈ ਹੁੰਦੀ ਸੀ ਇੱਕ ਚਮੜੇ ਦੀ ਪੇਟੀ। ਤੀਰ ਸਿੱਧਾ ਜਾ ਕੇ ਚਮੜੇ ਦੀ ਪੇਟੀ ਨੂੰ ਚੀਰਦਾ ਹੋਇਆ ਤੇ ਕਮਰ ਕਸੇ ਨੂੰ ਚੀਰਦਾ ਹੋਇਆ ਗੁਰੂ ਸਾਹਿਬ ਦੇ ਪੇਟ 'ਚ ਲੱਗਿਆ ਜਾ ਕੇ। ਤੀਰ ਦੇ ਮੂਹਰੇ ਜਿਹੜੀ ਚੁੰਝ ਹੁੰਦੀ ਹੈ ਨਾ, ਉਹ ਖੁੱਭ ਗਈ ਅੰਦਰ। ਇਤਿਹਾਸਕਾਰਾਂ ਨੇ ਇਹ ਲਿਖਿਆ ਹੈ ਕਿ ਦੋ ਉਂਗਲਾਂ ਤੀਰ ਦੀ ਚੁੰਝ ਗੁਰੂ ਸਾਹਿਬ ਦੇ ਪੇਟ 'ਚ ਖੁੱਭ ਗਈ ਸੀ। ਗੁਰੂ ਸਾਹਿਬ ਇਹਦੇ ਬਾਰੇ ਖੁਦ ਕੀ ਲਿਖਦੇ ਨੇ? ਚੁਭੀ ਚਿੰਜ ਚਰਮੰ ਕਛੁ ਘਾਵ ਨ ਆਇੰ, ਕਾਲੰ ਕੇਵਲੰ ਜਾਨ ਦਾਸਨ ਬਚਾਇੰ। ਗੁਰੂ ਸਾਹਿਬ ਇੱਥੇ ਲਿਖਦੇ ਨੇ ਕਿ ਉਹ ਤੀਰ ਦੀ ਚੁੰਝ ਸਾਡੇ ਚੁੱਭ ਗਈ, ਪਰ ਕੋਈ ਜ਼ਖਮ ਨਹੀਂ ਹੋਇਆ। ਹੁਣ ਇੱਥੇ ਇਤਿਹਾਸਕਾਰ ਇਹ ਕਹਿ ਰਹੇ ਨੇ ਕਿ ਉਹ ਤੀਰ ਦੀ ਨੋਕ ਦੋ ਉਂਗਲਾਂ ਗੁਰੂ ਸਾਹਿਬ ਦੇ ਪੇਟ 'ਚ ਖੁੱਭ ਗਈ, ਤੇ ਗੁਰੂ ਸਾਹਿਬ ਇੰਨੇ ਵੱਡੇ ਯੋਧੇ ਜਰਨੈਲ ਸੀ, ਇਹ ਕਹਿ ਰਹੇ ਨੇ ਕਿ ਤੀਰ ਦੀ ਚੁੰਝ ਜਿਹੀ ਚੁੱਭ ਗਈ ਸਾਡੇ, ਕੋਈ ਜ਼ਖਮ ਨਹੀਂ ਹੋਇਆ। ਤੇ ਇੱਥੇ ਐਂ ਵੀ ਨਹੀਂ ਕਹਿ ਰਹੇ ਕਿ ਅਸੀਂ ਬਹੁਤ ਵੱਡੇ ਯੋਧੇ ਜਰਨੈਲ ਹਾਂ ਕਿ ਅਸੀਂ ਬਚ ਗਏ। ਗੁਰੂ ਸਾਹਿਬ ਕਹਿ ਰਹੇ ਨੇ ਕਿ ਅਕਾਲ ਪੁਰਖ ਦੀ ਮਿਹਰ ਸਾਡੇ ਤੇ ਸੀ, ਤਾਂ ਇਸ ਦਾਸ ਦੀ ਜਾਨ ਬਚ ਗਈ। ਇਹ ਗੁਰੂ ਸਾਹਿਬ ਨੇ ਖੁਦ ਲਿਖਿਆ ਹੈ ਬਚਿੱਤਰ ਨਾਟਕ 'ਚ। ਇਸ ਤੋਂ ਬਾਅਦ ਫਿਰ ਕੀ ਹੁੰਦਾ ਹੈ, ਇਹ ਵੀ ਗੁਰੂ ਸਾਹਿਬ ਨੇ ਆਪ ਹੀ ਦੱਸਿਆ ਹੈ ਬਾਅਦ 'ਚ। ਜਿਵੇਂ ਹੀ ਉਹ ਤੀਰ ਚੁੱਭਦਾ ਹੈ ਗੁਰੂ ਸਾਹਿਬ ਦੇ, ਤਾਂ ਵੀਰ ਰਸ 'ਚ ਆ ਜਾਂਦੇ ਨੇ ਗੁਰੂ ਸਾਹਿਬ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਫਿਰ ਸ਼ਾਂਤ Guru Gobind Singh ji ਇੱਥੇ ਰੋਸ 'ਚ ਆ ਜਾਂਦੇ ਨੇ, ਵੀਰ ਰਸ 'ਚ ਆ ਜਾਂਦੇ ਨੇ। ਉਹਨਾਂ ਦਾ ਚੰਦ ਵਰਗਾ ਸ਼ਾਂਤ ਚਿਹਰਾ ਕਿਸੇ ਭਖਦੇ ਸੂਰਜ ਵਰਗਾ ਹੋ ਜਾਂਦਾ ਹੈ ਫਿਰ। ਇੱਥੇ ਹੁਣ ਫਿਰ ਗੁਰੂ ਸਾਹਿਬ ਨੇ ਭੀਮ ਚੰਦ ਨੂੰ ਕੋਈ ਹੋਰ ਮੌਕਾ ਨਹੀਂ ਦਿੱਤਾ। ਭੱਥੇ 'ਚੋਂ ਆਪਣਾ ਤੀਰ ਕੱਢਿਆ ਤੇ ਚਾੜ੍ਹਿਆ ਕਮਾਨ ਤੇ। ਗੁਰੂ ਸਾਹਿਬ ਲਿਖਦੇ ਨੇ ਕਿ ਉਹ ਤੀਰ ਮੈਂ ਕੰਨ ਤੱਕ ਖਿੱਚਿਆ। ਛੱਡਦੇ ਨੇ ਫਿਰ ਆਪਣੀ ਨੌ ਟਾਂਕੀ ਕਮਾਨ ਚੋਂ ਤੀਰ, ਤੇ ਹਵਾ ਨੂੰ ਚੀਰਦਾ ਹੋਇਆ ਤੀਰ ਸਿੱਧਾ ਜਾ ਕੇ ਹਰੀ ਚੰਦ ਹੰਡੂਰੀਏ ਦੀ ਹਿੱਕ 'ਚ ਵੱਜਦਾ ਹੈ।
ਤੁਸੀਂ ਸੋਚ ਕੇ ਦੇਖੋ ਕਿੰਨੇ ਜ਼ੋਰ ਦੀ ਤੀਰ ਉਹ ਮਾਰਿਆ ਹੋਣਾ ਗੁਰੂ ਸਾਹਿਬ ਨੇ ਕਿ ਘੋੜੇ ਤੇ ਬੈਠਾ ਉਹ ਹਰੀ ਚੰਦ ਹੰਡੂਰੀਆ, ਜਿਹਨੇ ਲੋਹੇ ਦੀ ਸੰਜੋਚ ਮੜ੍ਹਿਆ ਹੋਇਆ ਸੀ, ਲੋਹੇ ਨੂੰ ਚੀਰਦਾ ਹੋਇਆ ਤੀਰ ਹਰੀ ਚੰਦ ਦੀ ਛਾਤੀ 'ਚ ਜਾ ਕੇ ਵੱਜਦਾ ਹੈ ਤੇ ਹਰੀ ਚੰਦ ਘੋੜੇ ਤੋਂ ਪਿੱਛੇ ਜਾ ਕੇ ਡਿੱਗਦਾ ਹੈ ਜ਼ਮੀਨ ਤੇ। ਇੱਥੇ ਹੀ ਹਰੀ ਚੰਦ ਦਾ ਖੇਡਾ ਵੀ ਖਤਮ ਤੇ ਪਹਾੜੀ ਰਾਜਿਆਂ ਦੀ ਉਹ ਜੰਗ ਦਾ ਖੇਡਾ ਵੀ ਫਿਰ ਖਤਮ। ਗੁਰੂ ਸਾਹਿਬ ਨੇ ਫਿਰ ਇਹ ਜੰਗ ਜਿੱਤੀ ਤੇ ਪਹਾੜੀ ਰਾਜੇ ਮੈਦਾਨ ਛੱਡ ਕੇ ਭੱਜੇ। ਹਰੀ ਚੰਦ ਦੀ ਮੌਤ ਤੋਂ ਬਾਅਦ ਪਹਾੜੀ ਰਾਜਿਆਂ ਦੀ ਫੌਜ ਲੱਭੀ ਨਹੀਂ ਉਹ ਮੈਦਾਨ 'ਚ। ਆਪਣੇ ਮਰੇ ਹੋਏ ਜਰਨੈਲਾਂ ਦੀਆਂ ਲਾਸ਼ਾਂ ਵੀ ਉੱਥੇ ਹੀ ਛੱਡ ਗਈ। ਗੁਰੂ ਸਾਹਿਬ ਨੇ ਫਿਰ ਜਿੱਤ ਦਾ ਬਿਗਲ ਵਜਾਇਆ। ਇਹ ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਜੰਗ ਜਿੱਤਣ ਦੀ ਖੁਸ਼ੀ 'ਚ ਗੁਰੂ ਸਾਹਿਬ ਨੇ ਉਹਨਾਂ ਦਾ ਨਾਮ ਰੱਖਿਆ ਅਜੀਤ ਸਿੰਘ, ਜਿਹਨੂੰ ਕੋਈ ਨਾ ਜਿੱਤ ਸਕੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਨਾਮ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਰੱਖਿਆ ਸੀ ਗੁਰੂ ਸਾਹਿਬ ਨੇ ਉਹਨਾਂ ਦੇ ਜਨਮ ਤੇ। ਇਹ ਪੂਰੀ ਘਟਨਾਕ੍ਰਮ ਬਾਰੇ ਗੁਰੂ ਸਾਹਿਬ ਬਚਿੱਤਰ ਨਾਟਕ 'ਚ ਕੀ ਲਿਖਦੇ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਹਰੀ ਚੰਦ ਕੋਪੇ ਕਮਾਣਨ ਸੰਭਾਰਨ, ਪ੍ਰਥਮ ਬਾਜੀਅਨ ਤਾਣ ਬਾਣਨ ਪ੍ਰਹਾਰਨ। ਗੁਰੂ ਸਾਹਿਬ ਕਹਿੰਦੇ ਨੇ ਕਿ ਹਰੀ ਚੰਦ ਨੇ ਗੁੱਸੇ 'ਚ ਆ ਕੇ ਤੀਰ ਛੱਡੇ। ਉਸਨੇ ਇੱਕ ਤੀਰ ਮੇਰੇ ਘੋੜੇ ਤੇ ਛੱਡਿਆ। ਦੁਤੀਐ ਤਾਕ ਕੈ ਤੀਰ ਮੋਕੋ ਚਲਾਇਓ, ਰਖਿਓ ਦਈਵ ਮੈਂ ਕਾਨ ਛੁਐ ਕੈ ਸਿੰਧਾਇਨ। ਤੇ ਦੂਸਰਾ ਤੀਰ ਉਹਨੇ ਸਾਡੇ ਵੱਲ ਚਲਾਇਆ ਤੇ ਪਰਮਾਤਮਾ ਨੇ ਸਾਨੂੰ ਬਚਾ ਲਿਆ ਤੇ ਇਹ ਤੀਰ ਸਾਡੇ ਕੰਨ ਨੂੰ ਛੂੰਹਦਾ ਹੋਇਆ ਲੰਘ ਗਿਆ। ਤ੍ਰਿਤੀਯ ਬਾਣ ਮਾਰਿਓ ਸਪੇਟੀ ਮਝਾਰਨ, ਬਿਦਿਅਨ ਚਿਲਕਤਨ ਦੁਆਲ ਪਾਰਨ ਪਧਾਰਨ। ਚੁਬੀ ਚਿੰਚ ਚਰਮਨ ਕਛੁ ਘਾਅ ਨ ਆਇਨ, ਕਲਨ ਕੇਵਲਨ ਜਾਨ ਦਾਸਨ ਬਚਾਇਨ। ਉਸਨੇ ਤੀਸਰਾ ਤੀਰ ਚਲਾਇਆ ਜੋ ਸਾਡੀ ਪੇਟੀ ਤੇ ਵੱਜਾ ਤੇ ਚਮੜੀ ਨੂੰ ਉਹਦੀ ਚੁੰਝ ਲੱਗ ਗਈ, ਪਰ ਅਕਾਲ ਪੁਰਖ ਨੇ ਇਸ ਦਾਸ ਦੀ ਜਾਨ ਬਚਾ ਲਈ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰਨ ਲੈ ਕਮਾਣਨ ਹਣਨ ਬਾਣ ਤਾਣਨ। ਗੁਰੂ ਸਾਹਿਬ ਕਹਿੰਦੇ ਨੇ ਕਿ ਤੀਰ ਲੱਗਣ ਨਾਲ ਰੋਹ ਜਾਗਿਆ ਤੇ ਫਿਰ ਹੱਥ 'ਚ ਕਮਾਨ ਲੈ ਕੇ ਅਸੀਂ ਕਈ ਤੀਰ ਚਲਾਏ। ਸਭੈ ਬੀਰ ਧਾਏ ਸਰੋਕੰ ਚਲਾਏ। ਗੁਰੂ ਸਾਹਿਬ ਕਹਿੰਦੇ ਨੇ ਕਿ ਜਦੋਂ ਮੈਂ ਤੀਰ ਚਲਾਏ ਤਾਂ ਕਈ ਯੋਧੇ ਮਾਰੇ ਗਏ। ਫਿਰ ਮੈਂ ਸ਼ਿਸਤ ਬੰਨ੍ਹ ਕੇ ਇੱਕ ਤੀਰ ਚਲਾਇਆ ਤੇ ਇੱਕ ਯੋਧੇ ਨੂੰ ਮਾਰ ਮੁਕਾਇਆ। ਉਹ ਜਵਾਨ ਹਰੀ ਚੰਦ ਸੀ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਾਰੋੜ ਰਾਇਨ ਵਹੈ ਕਾਲ ਘਾਇਨ। ਫਿਰ ਮੇਰੇ ਸਿੱਖਾਂ ਨੇ ਆਪਣੇ ਦੁਸ਼ਮਣਾਂ ਨੂੰ ਪੈਰਾਂ ਹੇਠ ਲਤਾੜ ਸਿੱਟਿਆ।
ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਪਿੱਛੋਂ ਕਾਰੜ ਦਾ ਰਾਜਾ ਵੀ ਮਾਰਿਆ ਗਿਆ। ਰਣ ਤਿਆਗ ਭਾਗੈ ਸਭੈ ਤਰਾਸ ਭਾਗੈ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਸਾਰੇ ਦੁਸ਼ਮਣ ਘਬਰਾਹਟ ਨਾਲ ਮੈਦਾਨ ਚੋਂ ਭੱਜ ਨਿਕਲੇ। ਸਾਨੂੰ ਪਰਮਾਤਮਾ ਨੇ ਜਿੱਤ ਬਖਸ਼ੀ। ਰਣਨ ਜੀਤ ਆਏ ਜਯੰ ਗੀਤ ਗਾਏ, ਤਣਨ ਤਾਰ ਬਰਖੈ ਸਭੈ ਸੂਰ ਹਰਖੇ। ਗੁਰੂ ਸਾਹਿਬ ਕਹਿੰਦੇ ਨੇ ਕਿ ਫਿਰ ਜਿੱਤ ਤੋਂ ਬਾਅਦ ਅਸੀਂ ਜਿੱਤ ਦੇ ਗੀਤ ਗਾਏ। ਅਸੀਂ ਸੂਰਮਿਆਂ ਨੂੰ ਮਾਇਆ ਦੇਣ ਲਈ ਧਨ ਦਾ ਮੀਂਹ ਵਰਾ ਦਿੱਤਾ। ਸਾਰੇ ਯੋਧੇ ਬੜੇ ਖੁਸ਼ ਹੋਏ। ਤਾਂ ਇਹ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ 'ਚ ਭੰਗਾਣੀ ਦੀ ਜੰਗ ਬਾਰੇ ਲਿਖਿਆ ਹੈ। ਹਰੀ ਚੰਦ ਹੰਡੂਰੀਏ ਨੂੰ ਕਿਵੇਂ ਮਾਰਿਆ ਤੇ ਕਿਵੇਂ ਜੰਗ ਜਿੱਤੀ, ਉਸ ਬਾਰੇ ਲਿਖਿਆ ਹੈ। ਭੰਗਾਣੀ ਦੀ ਇਹ ਜੰਗ ਦਾ ਜੇ ਤੁਸੀਂ ਪੂਰਾ ਇਤਿਹਾਸ ਜਾਣਨਾ ਚਾਹੁੰਦੇ ਹੋ, ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਕਿਉਂ ਲੜੀ ਗਈ ਸੀ, ਇਹ ਜੰਗ ਕਿਹਦੇ ਖਿਲਾਫ ਲੜੀ ਗਈ ਸੀ, ਇਹ ਜੰਗ ਕੌਣ ਕੌਣ ਸੀ ਸਾਹਮਣੇ ਦੁਸ਼ਮਣ ਤੇ ਗੁਰੂ ਸਾਹਿਬ ਨਾਲ ਕੌਣ ਸੀ, ਕਿਵੇਂ ਛੋਟੀ ਜਿਹੀ ਫੌਜ ਨਾਲ ਗੁਰੂ ਸਾਹਿਬ ਨੇ ਹਜ਼ਾਰਾਂ ਦੇ ਪਹਾੜੀ ਰਾਜਿਆਂ ਨੂੰ ਭਜਾ ਦਿੱਤਾ ਸੀ। ਇੱਕ ਹਲਵਾਈ ਗੁਰੂ ਸਾਹਿਬ ਵੱਲੋਂ ਲੜਿਆ ਸੀ। ਇੱਕ ਕਿਰਪਾਲ ਦਾਸ ਨਾਮ ਦਾ ਇੱਕ ਮਹੰਤ ਜੋ ਸੋਟਾ ਚੱਕ ਕੇ ਆ ਗਿਆ ਸੀ ਤੇ ਸਿਰ ਫੇਹਤੇ ਸੀ ਪਠਾਨਾਂ ਦੇ। ਇਹ ਪੂਰੀ ਵੀਡੀਓ ਅਸੀਂ ਬਣਾਈ ਹੋਈ ਆ ਭੰਗਾਣੀ ਦੇ ਯੁੱਧ ਦੇ ਇਤਿਹਾਸ ਬਾਰੇ, ਉਹ ਤੁਸੀਂ ਪੰਜਾਬ ਸਿਆਂ ਦੇ YouTube channel ਤੇ ਜਾ ਕੇ ਦੇਖ ਸਕਦੇ ਹੋ। ਤਾਂ ਇਹ ਸੀ ਅੱਜ ਦਾ ਇਤਿਹਾਸ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਹੁਣ ਸਾਡੀਆਂ ਵੀਡੀਓ ਤੁਸੀਂ ਸਿੱਧਾ ਆਪਣੇ ਮੋਬਾਈਲ ਫੋਨ ਤੇ ਦੇਖ ਸਕਦੇ ਹੋ। WhatsApp ਤੇ ਜਾ ਕੇ ਪੰਜਾਬ ਸਿਆਂ ਚੈਨਲ ਤੁਸੀਂ ਸਰਚ ਕਰੋ ਤੇ ਉੱਥੇ ਸਾਰੀਆਂ ਵੀਡੀਓਜ਼ ਤੁਹਾਨੂੰ ਅਪਲੋਡ ਹੋਣ ਤੋਂ ਬਾਅਦ ਨਾਲ ਦੀ ਨਾਲ ਮਿਲ ਜਾਇਆ ਕਰਨਗੀਆਂ, ਉਹ ਤੁਸੀਂ ਦੇਖ ਸਕਦੇ ਹੋ। WhatsApp number ਤੁਹਾਨੂੰ ਦੇ ਦਿੱਤਾ ਗਿਆ ਹੈ। ਜੇ ਤੁਹਾਨੂੰ ਚੈਨਲ ਨਹੀਂ ਮਿਲਦਾ ਹੈ ਤਾਂ ਤੁਸੀਂ ਇਸ ਨੰਬਰ ਤੇ ਮੈਸੇਜ ਕਰਕੇ ਉਹਦਾ ਲਿੰਕ ਲੈ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਇਹ ਸਾਨੂੰ ਜ਼ਰੂਰ ਦੱਸ ਦਿਆ ਕਰੋ ਤੇ ਅਗਲੀ ਵੀਡੀਓ ਤੁਹਾਨੂੰ ਕਿਸ ਟੌਪਿਕ ਤੇ ਚਾਹੀਦੀ ਆ, ਉਹ ਵੀ ਦੱਸ ਦਿਆ ਕਰੋ। ਸਾਨੂੰ ਸਪੋਰਟ ਕਰਨ ਲਈ ਤੁਸੀਂ YouTube ਤੇ ਸਾਨੂੰ ਸੁਪਰ ਚੈਟ ਭੇਜ ਸਕਦੇ ਹੋ ਤੇ ਸਾਡੇ ਨਾਲ ਮੈਂਬਰਸ਼ਿਪ 'ਚ ਜੁਆਇਨ ਵੀ ਕਰ ਸਕਦੇ ਹੋ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।